ਹਾਂਜੀ ਦੋਸਤੋ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਜਿਹੜੇ ਕੱਟੇ ਕੱਟੀਆਂ ਆਪਣੇ ਲਿੱਸੇ ਆ, ਉਹਨਾਂ ਨੂੰ ਰਾਜੀ ਕਿਵੇਂ ਕਰਨਾਗਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਕਰਦਾ ਵੀ ਵੀਡੀਓ ਨੂੰ ਐਂਡ ਤੱਕ, ਅੰਤ ਤੱਕ ਜ਼ਰੂਰ ਦੇਖਿਆ ਕਰੋ, ਤਾਂ ਜੋ ਸਾਰੀ ਦੀ ਸਾਰੀ ਗੱਲ ਸਮਝ ਆ ਸਕੇ ਤੇ ਆਪਾਂ ਨੁਕਤਾ ਸਹੀ ਤਰੀਕੇ ਨਾਲ ਅਪਣਾ ਸਕੀਏ। ਕਿਉਂਕਿ ਕਈ ਵਾਰ ਆਪਾਂ ਜਦੋਂ ਸਕਿਪ ਕਰ ਕਰ ਗਾਹਾਂ ਲੰਘਾ ਲੰਘਾ ਦੇਖ ਲੈਂਦੇ ਵੀਡੀਓ, ਤਾਂ ਵਿੱਚੋਂ ਕੁਛ ਚੀਜ਼ਾਂ ਹੁੰਦੀਆਂ ਨੇ ਮਿਸ ਰਹਿ ਜਾਂਦੀਆਂ। ਉਹ ਫਿਰ ਬਾਅਦ ਦੇ ਵਿੱਚ ਕੀ ਹੁੰਦਾ, ਕਈ ਵੀਰ ਕਹਿੰਦੇ ਬਾਈ ਮੈਂ ਨੁਕਤਾ ਵਰਤਿਆ ਸੀ ਯਾਰ ਤੇ ਅਸਰ ਨਹੀਂ ਹੋਇਆ, ਜਾਂ ਬਾਈ ਮੈਂ ਆਹ ਨੁਕਤਾ ਵਰਤਿਆ ਸੀ ਯਾਰ ਤੇ ਆਹ ਆਹ ਚੀਜ਼ਾਂ ਲਿਆਂਦੀਆਂ, ਆਹ ਤਾਂ ਮੈਨੂੰ ਪਤਾ ਨਹੀਂ ਲੱਗਿਆ ਗਾ, ਹਨਾ। ਉਹ ਤਾਂ ਕਰਕੇ ਵੀਰੇ ਮੈਂ ਕਈ ਵਾਰੀ ਕਮੈਂਟ ਵੀ ਹੁੰਦੇ ਬਾਈ ਰਿਪੀਟ ਨਾ ਕਰਿਆ ਕਰ ਵਾਰੀ ਵਾਰੀ ਗੱਲ। ਉਹ ਰਿਪੀਟ ਕਰਨ ਦਾ ਕਾਰਨ ਵੀ ਬਈ ਇਹੀ ਹੁੰਦਾ ਵੀ ਮੈਨੂੰ ਉਹ ਹੁੰਦਾ ਵੀ ਚੰਗੀ ਤਰੀਕੇ ਨਾਲ ਸਾਰੇ ਸਮਝ ਸਕਣ। ਜ਼ਿਆਦਾਤਰ ਤਾਂ ਜਿਹੜੇ ਮੈਨੂੰ ਵੇਖਣ ਵਾਲੇ ਨੇ ਉਹ ਬਜ਼ੁਰਗ ਉਮਰ ਦੇ ਨੇ, ਕਈ ਬਜ਼ੁਰਗ ਉਮਰ ਦੇ ਨੇ, ਉਹ ਕਈ ਵਾਰ ਮੈਨੂੰ ਕਹਿ ਦਿੰਦੇ ਨੇ ਵੀ ਕਾਕਾ ਅਸੀਂ ਵੀਡੀਓ ਦੇਖ ਤਾਂ ਲਈ ਸੀਗੀ, ਅਸੀਂ ਕਿਹਨਾਂ ਖੁਲਾ ਤਾਂ ਲਈ ਸੀ ਕਿਸੇ ਤੋਂ ਦੇਖ ਲਈ ਵੀਡੀਓ, ਸਾਨੂੰ ਪਛਾਣ ਨਹੀਂ ਕਰਨੀ ਆਉਂਦੀ, ਸਾਨੂੰ ਗਾਂਹ ਨਹੀਂ ਕਰਨੀ ਆਉਂਦੀ ਉਹ, ਹਨਾ। ਤੇ ਰਿਪੀਟ ਕਰਨ ਦਾ ਕਾਰਨ ਵੀ ਇਹੀ ਹੁੰਦਾ। ਤੇ ਚਲੋ ਜ਼ਿਆਦਾ ਟਾਈਮ ਆਪਾਂ ਨਹੀਂ ਲੈਂਦੇ ਗੇ ਤੇ ਆਪਾਂ ਨੁਕਤਾ ਤੁਹਾਨੂੰ ਦੱਸਦੇ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਆਪਾਂ ਕੀ ਕਰਨਾ, ਪੰਸਾਰੀ ਦੀ ਦੁਕਾਨ ਤੇ ਜਾਣਾ ਤੇ ਪੰਸਾਰੀ ਦੀ ਦੁਕਾਨ ਤੋਂ ਆਪਾਂ ਹਾਥੀ ਬੂਰਾ ਲੈਣਾ। ਹਾਥੀ ਬੂਰਾ ਇੱਕ ਚਿੱਟੇ ਰੰਗ ਦਾ ਹੁੰਦਾ, ਇਹ ਆਮ ਹੀ ਪੰਸਾਰੀਆਂ ਤੋਂ ਆਮ ਹੀ ਮਿਲ ਜੂਗਾ, ਮੈਡੀਕਲ ਤੋਂ ਸ਼ਾਇਦ ਨਾ ਮਿਲੇ ਕਿਉਂਕਿ ਦੇਸੀ ਦਵਾਈ ਆ ਇਹ, ਸ਼ਾਇਦ ਮੈਡੀਕਲ ਤੋਂ ਨਹੀਂ ਮਿਲਣਾ, ਤੇ ਪੰਸਾਰੀ ਤੋਂ ਮਿਲ ਜੂਗਾ ਹਾਥੀ ਬੂਰਾ। ਆਪਾਂ ਇੱਕ ਜਾਨਵਰ ਨੂੰ ਇੱਕ ਦਿਨ ਦੇ ਵਿੱਚ ਤੀਹ ਗ੍ਰਾਮ ਹਾਥੀ ਬੂਰਾ ਪਾਉਣਾ, ਤੀਹ ਗ੍ਰਾਮ ਹਾਥੀ ਬੂਰਾ। ਜਿਹੜੇ ਕਿ ਕੱਟੇ ਕੱਟੀਆਂ ਲਿੱਸੇ ਆ, ਹਨਾ, ਆਪਾਂ ਕਹਿੰਦੇ ਬਈ ਰਾਜੀ ਨਹੀਂ ਹੁੰਦੇ ਯਾਰ, ਤਾਂ ਦਿਨਾਂ ਦੇ ਵਿੱਚ ਹਾਥੀ ਵਰਗੇ ਕਰ ਦੂ ਇਹ। ਬਹੁਤ ਵਧੀਆ ਚੀਜ਼ ਆ, ਬਹੁਤ ਲੋਕਾਂ ਦੇ ਬਹੁਤ ਲੋਕਾਂ ਨੇ ਅਪਣਾਇਆ ਵੀ ਹੋਊ ਪਹਿਲਾਂ ਨੁਕਤਾ। ਜਿਨ੍ਹਾਂ ਜਿਨ੍ਹਾਂ ਨੇ ਅਪਣਾਇਆ ਵਾ ਪਹਿਲਾਂ ਨੁਕਤਾ, ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਅਪਣਾਇਆ ਜਾਂ ਨਹੀਂ ਅਪਣਾਇਆ ਹੈਗਾ। ਤੇ ਗੌਰ ਕਰਨ ਵਾਲੀ ਗੱਲ ਇਹ ਹੈ ਵੀ ਆਪਾਂ ਇਹ ਹਾਥੀ ਬੂਰਾ ਜਿਹੜਾ ਇਹ ਆਪਾਂ ਜਿਹੜੇ ਸੱਤ ਮਹੀਨੇ ਦੀ ਉਮਰ ਤੋਂ ਜ਼ਿਆਦੇ ਵਾਲੇ ਕੱਟੇ ਕੱਟੀਆਂ ਉਹਨਾਂ ਤੇ ਅਪਣਾਉਣਾਗਾ, ਸੱਤ ਮਹੀਨੇ ਤੋਂ ਥੱਲੇ ਵਾਲਿਆਂ ਨੂੰ ਨਹੀਂ ਆਪਾਂ ਦੇਣਾ। ਸੱਤ ਮਹੀਨੇ ਤੋਂ ਜਿਹੜੀ ਉੱਪਰ ਉਮਰ ਹੈਗੀ ਉਹ ਉਮਰ ਵਾਲਿਆਂ ਨੂੰ ਆਪਾਂ ਦੇਣਾ ਹਾਥੀ ਬੂਰਾ, ਤੇ ਦਿਨ ਦਾ ਆਪਾਂ ਤੀਹ ਗ੍ਰਾਮ ਦੇਣਾਗਾ। ਤੇ ਦੇਣ ਦਾ ਆਪਾਂ ਕਿਵੇਂ ਸਮਝ ਕੇ ਵੀ ਦੇ ਕਿੰਨਾ ਟਾਈਮ ਲਾ ਸਕਦੇ ਆਪਾਂ ਇਹ ਹਾਥੀ ਬੂਰਾ ਪਸ਼ੂ ਨੂੰ, ਆਪਾਂ ਤਿੰਨ ਜਾਂ ਚਾਰ, ਵੱਧ ਤੋਂ ਵੱਧ ਪੰਜ ਮਹੀਨੇ ਤੱਕ ਵੀ ਦੇ ਸਕਦੇ ਆਪਾਂ। ਆਪਾਂ ਹਾਥੀ ਬੂਰਾ ਪਸ਼ੂ ਨੂੰ ਡਾਇਰੈਕਟ ਸਿੱਧਾ ਨਹੀਂ ਦੇਣਾ ਹੈਗਾ, ਆਪਾਂ ਲੇਟੀ ਦੇ ਵਿੱਚ ਜਾਂ ਆਟੇ ਜਾਂ ਦਾਣੇ ਦੇ ਵਿੱਚ ਇਹਨੂੰ ਮਿਕਸ ਕਰਕੇ ਦੇਣਾ। ਇਹ ਗੱਲ ਜ਼ਰੂਰ ਗੌਰ ਕਰਨ ਵਾਲੀ ਹੈ ਵੀ ਆਪਾਂ ਸਿੱਧਾ ਡਾਇਰੈਕਟ ਹਾਥੀ ਬੂਰਾ ਆਪਾਂ ਪਸ਼ੂ ਨੂੰ ਕਦੇ ਨਹੀਂ ਦੇਣਾ। ਲੇਟੀ ਦੇ ਵਿੱਚ ਪਾ ਸਕਦੇ ਹੋ ਜਾਂ ਦਾਣੇ ਦੇ ਵਿੱਚ ਪਾ ਸਕਦੇ ਹੋ, ਇਹਦੇ ਵਿੱਚ ਆਪਾਂ ਮਿਕਸ ਕਰਕੇ ਦੇਣਾ। ਕੱਟੀਆਂ ਕੀ ਹੁੰਦੀਆਂ, ਕਈ ਵਾਰ ਕੀ ਹੁੰਦਾ ਲਿੱਸੀਆਂ ਜ਼ਿਆਦਾ ਹੁੰਦੀਆਂ, ਆਪਾਂ ਕਹਿੰਦੇ ਵੀ ਯਾਰ ਹੀਟ ਨਹੀਂ ਕੱਢਦੀਆਂ, ਹਨਾ, ਕਿਉਂ ਨਹੀਂ ਕੱਢਦੀਆਂ? ਕਈ ਵਾਰ ਕੀ ਹੁੰਦਾ ਉਹਨਾਂ ਦੇ weight ਘੱਟ ਦੇ ਕਾਰਨ ਹੀ ਉਹ ਹੀਟ ਨਹੀਂ ਕੱਢਦੀਆਂ।
ਹਨਾ। ਆਪਾਂ ਹਾਥੀ ਬੂਰਾ ਦੇ ਦਾਂਗੇ, weight ਸਹੀ ਹੋ ਜਾਊਗਾ ਤੇ ਉਹ ਹੀਟ ਵੀ ਕੱਢ ਆਉਣਗੀਆਂ। ਗੱਬਣ ਪਸ਼ੂ ਰਹਿਣ ਦਾ ਵੀ ਕਾਰਨ ਕਈ ਵਾਰੀ ਹੋ ਜਾਂਦਾ ਵੀ weight ਘਟਦਾ ਕਰਕੇ, ਤੇ ਆਪਾਂ ਹਾਥੀ ਬੂਰਾ ਪਾ ਕੇ ਆਪਾਂ ਆਪਣੇ ਕੱਟੇ ਕੱਟੀਆਂ ਨੂੰ ਫੁੱਲ ਰਾਜੀ ਕਰ ਸਕਦੇ ਹਾਂ। ਤੇ ਬਸ ਇਹੀ ਗੱਲ ਗੌਰ ਕਰਨ ਵਾਲੀ ਵੀ ਸੱਤਾਂ ਮਹੀਨਿਆਂ ਤੋਂ ਉੱਪਰ ਵਾਲਿਆਂ ਨੂੰ ਆਪਾਂ ਦੇਣਾ, ਸੱਤਾਂ ਮਹੀਨਿਆਂ ਥੱਲੇ ਵਾਲਿਆਂ ਨੂੰ ਆਪਾਂ ਇਹ ਹਾਥੀ ਬੂਰਾ ਨਹੀਂ ਦੇਣਾਗਾ। ਤਿੰਨ ਤੋਂ ਚਾਰ ਮਹੀਨੇ ਲਗਾਤਾਰ ਆਪਾਂ ਦੇ ਸਕਦੇ ਹਾਂ, ਵੱਧ ਤੋਂ ਵੱਧ ਪੰਜ ਮਹੀਨੇ ਤੱਕ ਵੀ ਦੇ ਸਕਦੇ ਹਾਂ ਆਪਾਂ ਹਾਥੀ ਬੂਰਾ। ਨੁਕਤਾ ਕਿਵੇਂ ਲੱਗਿਆ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ। ਜੇ ਤੁਹਾਡੇ ਕੋਲੇ ਵੀ ਕੋਈ ਨੁਕਤਾ ਹੈ ਤਾਂ ਸਾਨੂੰ ਕਮੈਂਟ ਕਰਕੇ ਦੱਸਿਓ, ਮੈਸੇਜ ਕਰਕੇ ਦੱਸਿਓ ਜਾਂ ਫੋਨ ਕਾਲ ਕਰਕੇ ਦੱਸਿਓ। ਨੜਿਨਵੇਂ ਅੱਠ ਸਤਾਸੀ ਅਠਾਈ ਦੋ ਅਠਵੰਜਾ ਮੇਰਾ ਨੰਬਰ ਹੈ। ਜੀਵਨ ਮੇਰਾ ਨਾਂ ਹੈਗਾ, ਪਿੰਡ ਮੇਰਾ ਬੁਰਜ ਲੱਦਾ, ਜ਼ਿਲ੍ਹਾ ਬਠਿੰਡਾ। ਜੇ ਤੁਸੀਂ ਕੋਈ ਜਾਨਵਰ ਸੇਲ ਦੀ ਵੀਡੀਓ ਵੀ ਬਣਾਉਣੀ ਆ, ਕੋਈ ਕੱਟੇ,ਕੱਟੀਆਂ ਜਾਂ ਕੋਈ ਮੱਝ, ਗਾਂ, ਘੋੜਾ, ਕੋਈ ਵੀ ਜਾਨਵਰ ਆਪਾਂ ਜੇ ਤੁਸੀਂ ਸੇਲ ਕਰਨਾ ਤਾਂ ਤਾਂ ਵੀ ਮੇਰੇ ਨਾਲ ਇਸੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਆਪਾਂ ਉਹ ਵੀਡੀਓ ਵੀ ਪਾਉਣ ਲੱਗਣਗੇ ਇਸ ਚੈਨਲ ਤੇ। ਤੇ ਹੌਲੀ ਹੌਲੀ ਆਪਾਂ ਕੋਸ਼ਿਸ਼ ਕਰਾਂਗੇ ਹੁਣ ਵੀ ਚੰਗੇ ਤੋਂ ਚੰਗੇ ਪਸ਼ੂ ਪਾਲਕ ਜਿਹੜੇ ਨੌਲੇਜ ਪਸ਼ੂ ਰੱਖਦੇ ਆ, ਪਸ਼ੂ ਪਾਲਕ ਹਨਾ, ਖਾਸੇ ਚਿਰਾਂ ਦੇ ਆ, ਬਜ਼ੁਰਗ ਆ ਜਾਂ ਜਿਨ੍ਹਾਂ ਕੋਲ ਤਜਰਬਾ ਜ਼ਿਆਦੇ ਆ, ਤਾਂ ਕੋਸ਼ਿਸ਼ ਕਰਾਂ ਕਰਾਂਗੇ ਵੀ ਉਹਨਾਂ ਨੂੰ ਤੁਹਾਡੇ ਰੂਬਰੂ ਕੀਤਾ ਜਾਵੇ। ਆਪਾਂ ਜਲਦ ਤੋਂ ਜਲਦ ਇਹ ਕੋਸ਼ਿਸ਼ ਕਰਾਂਗੇ ਵੀ ਤੁਹਾਡੇ ਸਾਹਮਣੇ ਚੰਗੇ ਤੋਂ ਚੰਗੇ ਪਸ਼ੂ ਪਾਲਕਾਂ ਦੇ ਵਿਚਾਰ ਲੈ ਕੇ ਆਈਏ। ਜੇ ਵੀਡੀਓ ਚੰਗੀ ਲੱਗੀ ਜਰੂਰ ਦੱਸਿਓ। ਮਿਲਦੇ ਹਾਂ ਨਵੇਂ ਨੁਕਤੇ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਜੁੜੇ ਰਹੋ ਪੇਂਡੂ ਤੜਕਾ ਟੀਵੀ ਚੈਨਲ ਨਾਲ। ਧੰਨਵਾਦ ਜੀ।